ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਸ਼ਹਿਰ ਦੀਆਂ ਟੁੱਟੀਆਂ ਹੋਈਆਂ ਸੜਕਾਂ ਦਾ ਜਿਹੜੇ ਹਾਲਾਤ ਨੇ ਬਿਲਕੁਲ ਹੀ ਬੱਤਰ ਬਣ ਚੁੱਕੇ ਨੇ। ਤਾਂ ਉਸੇ ਦੇ ਅੱਜ ਤਹਿਤ ਸਮਾਣਾ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ ਰਸ਼ਪਾਲ ਸਿੰਘ ਜੋੜਾਮਾਜਰਾ ਵੱਲੋਂ ਮੌਜੂਦਾ ਸਰਕਾਰ ਦੇ ਉੱਤੇ ਤੇ ਵਿਧਾਇਕ ਚੇਤਨ ਸਿੰਘ ਜੋੜਾਮਾਜਰਾ ਦੇ ਉੱਤੇ ਤੰਜ ਕਸੇ ਗਏ। ਕਿਹਾ ਕਿ ਪਿਛਲੇ ਚਾਰ ਸਾਲਾਂ ਦੇ ਵਿੱਚ ਇਹਨਾਂ ਵੱਲੋਂ ਇੱਕ ਰੁਪਈਆ ਵੀ ਜਿਹੜਾ ਸ਼ਹਿਰ ਦੇ ਵਿੱਚ ਨਹੀਂ ਲਾਇਆ। ਸ਼ਹਿਰ ਦੇ ਹਾਲਾਤ ਜਿਹੜੇ ਨੇ ਬਿਲਕੁਲ ਬੱਤਰ ਬਣ ਚੁੱਕੇ ਨੇ। ਲੋਕਾਂ ਦੇ ਰੋਜ਼ਾਨਾ ਗੱਡੀਆਂ ਦੇ ਐਕਸਲ ਟੁੱਟਦੇ ਨੇ। ਬੱਸ ਸਟੈਂਡ ਦੇ ਅੰਦਰ ਪਿਛਲੇ ਤਿੰਨ ਚਾਰ ਦਿਨਾਂ ਤੋਂ ਮੀਂਹ ਪੈ ਚੁੱਕਿਆ, ਹਲੇ ਤੱਕ ਜਿਹੜਾ ਪਾਣੀ ਹੈ ਉੱਥੇ ਖੜਾ ਹੋਇਆ ਹੈ। ਲੋਕ ਜਿਹੜੇ ਨੇ ਇੱਥੋਂ ਲੰਘਣ ਦੇ ਲਈ ਵੀ ਮਜਬੂਰ ਨੇ ਤੇ ਉਹਨਾਂ ਨੇ ਅੱਜ ਜਿਹੜਾ ਮੌਜੂਦਾ ਸਰਕਾਰ ਦੇ ਉੱਪਰ ਤੇ ਪੰਜਾਬ ਸਰਕਾਰ ਦੇ ਉੱਪਰ ਤੰਜ ਕੱਸਦੇ ਕਿਹਾ ਕਿ ਇਹਨਾਂ ਵੱਲੋਂ ਸਵਾਏ ਸਿਆਸਤ ਤੋਂ ਕੁਝ ਵੀ ਨਹੀਂ ਕੀਤਾ ਜਾ ਰਿਹਾ। ਕਿਹਾ ਜਾ ਰਿਹਾ ਕਿ ਸਾਡੀ ਸਰਕਾਰ ਦੇ ਵੇਲੇ ਜਿਹੜਾ ਬੱਸ ਸਟੈਂਡ ਦੇ ਅੰਦਰ ਰੁਪਈਆ ਗ੍ਰਾਂਟ ਲਿਆਂਦੀ ਗਈ ਸੀ, ਉਹ ਵੀ ਜਿਹੜੀ ਵਾਪਸ ਚਲੀ ਗਈ। ਇਸ ਸਰਕਾਰ ਨੇ ਕਿਸੇ ਪਾਸੇ ਵੀ ਜਿਹੜਾ ਸ਼ਹਿਰ ਦੇ ਲੋਕਾਂ ਨੂੰ ਤੰਗ ਕਰਨ ਦੇ ਲਈ ਹੀ ਮਜਬੂਰ ਕੀਤਾ ਹੋਇਆ ਹੈ। ਤਾਂ ਦੂਜੇ ਪਾਸੇ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਜਿਹੜੀਆਂ ਸੜਕਾਂ ਨੇ ਮੁਕੰਮਲ ਤੌਰ ਤੇ ਟੁੱਟੀਆਂ ਹੋਈਆਂ ਨੇ, ਚਾਹੇ ਬੱਸ ਸਟੈਂਡ ਰੋਡ ਹੈ, ਚਾਹੇ ਸਮਾਣਾ ਪਟਿਆਲਾ ਰੋਡ ਹੈ, ਚਾਹੇ ਸ਼ਹਿਰ ਦੇ ਵਿਚਲੇ ਰੋਡ ਨੇ, ਸਾਰੇ ਹੀ ਜਿਹੜੇ ਸ਼ਹਿਰ ਦੀਆਂ ਸੜਕਾਂ ਨੇ ਬਿਲਕੁਲ ਮੁਕੰਮਲ ਤੌਰ ਤੇ ਟੁੱਟੀਆਂ ਹੋਈਆਂ ਨੇ, ਜਿਨ੍ਹਾਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਤਾਂ ਰਸ਼ਪਾਲ ਸਿੰਘ ਜੋੜਾਮਾਜਰਾ ਨੇ ਕੀ ਕਿਹਾ ਤੁਸੀਂ ਆਪ ਹੀ ਸੁਣ ਲਵੋ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, Public Samana news. ਹਾਂਜੀ ਰਸ਼ਪਾਲ ਜੀ, ਕੀ ਕਹਿਣਾ ਚਾਹੋਗੇ? ਸ਼ਹਿਰ ਦੀਆਂ ਸਾਰੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਕੀ ਹਾਲਾਤ ਕੀ ਨੇ ਸਮਾਣੇ ਦੇ?
ਦੇਖੋ, ਬੜੀ ਸ਼ਰਮ ਦੀ ਗੱਲ ਹੈ। ਇਹ ਸਰਕਾਰ ਜਦੋਂ ਸੱਤਾ 'ਚ ਨਹੀਂ ਆਈ ਸੀਗੀ, ਬੜੇ ਮਜ਼ਾਕ ਕਰਦੀ ਸੀਗੀ ਦੂਜੀਆਂ ਸਰਕਾਰਾਂ ਨੂੰ ਕਿ ਇਨ ਸੱਤਰ ਸਾਲਾਂ 'ਚ ਇਹਨਾਂ ਤੋਂ ਸੜਕਾਂ ਤੇ ਨਾਲੀਆਂ ਤੇ ਗਲੀਆਂ ਨਹੀਂ ਬਣੀਆਂ। ਪਰ ਕਿੱਡੇ ਅਫਸੋਸ ਦੀ ਗੱਲ ਹੈ, ਇਹ ਸਭ ਤੋਂ ਵੱਡ- ਵੱਡੀ ਸਾਡੀ ਬੁਨਿਆਦੀ ਸਹੂਲਤ ਹੈ। ਤੁਸੀਂ ਦੇਖ ਲਓ, ਹੁਣ ਅਸੀਂ ਮੇਨ ਰੋਡ, ਇਹ ਬੱਸ ਸਟੈਂਡ ਵਾਲੀ ਰੋਡ ਤੇ ਖੜੇ ਆ। ਇਹ ਪਟ- ਆਪਣਾ ਪਟਿਆਲੇ ਵੱਲੋਂ ਜਾਂ ਜਿੱਧਰੋਂ ਸਾਰੀਆਂ ਬੱਸਾਂ ਆਉਂਦੀਆਂ ਨੇ, ਇਹ ਬੱਸ ਸਟੈਂਡ ਦੇ ਅੰਦਰ ਬੱਸਾਂ ਐਂਟਰ ਕਰਦੀਆਂ ਨੇ, ਇੱਥੋਂ ਹੀ ਇਹਨਾਂ ਦੀ ਨਿਕਾਸੀਆਂ ਨਿਕਲਦੀਆਂ ਨੇ। ਇਹਦੀ ਐਂਟਰੈਂਸ ਦੇਖ ਲਓ ਕਿੰਨੀ ਭੈੜੀ ਹੈ, ਟੁੱਟੀ ਪਈ ਹੈ। ਕਈ ਬੱਸਾਂ ਵਾਲੇ ਦੱਸ ਕੇ ਗਏ ਨੇ ਕਿ ਉਹਨਾਂ ਦੇ ਪਟੇ ਟੁੱਟ ਜਾਂਦੇ ਨੇ ਜਦੋਂ ਬੱਸ ਭਰੀ ਹੁੰਦੀ ਆ, ਓਵਰਲੋਡ ਹੁੰਦੀ ਹੈ। ਤੇ ਹਰ ਉਹ ਅ, ਸੜਕ ਦੇ ਵਿੱਚ ਇੰਨੇ ਖੱਡੇ ਨੇ ਕਿ ਤੁਸੀਂ ਸੜਕ ਨਹੀਂ ਦੇਖ ਸਕਦੇ। ਕੱਲਾ ਇਹ ਇਸ ਸੜਕ ਦੀ ਗੱਲ ਨਹੀਂ ਹੈ, ਪੂਰੇ ਸ਼ਹਿਰ ਦੀਆਂ ਸੜਕਾਂ। ਮੈਂ ਜੇ ਇੱਥੋਂ ਤੱਕ ਕਹਾਂ, ਜਿੱਥੇ ਤੱਕ ਮੈਂ ਪੰਜਾਬ ਦੇ ਵਿੱਚ ਘੁੰਮਿਆ, ਪਟਿਆਲੇ ਦੇ ਵਿੱਚ ਜਿਹੜੀ ਸੜਕ ਪੱਟਤੀ ਮੁੜ ਕੇ ਨਹੀਂ ਬਣਾਈ, ਕਿਤੇ ਪੰਜੀ ਲਾਈ ਹੋਈ ਨਹੀਂ ਡਿਵੈਲਪਮੈਂਟ ਦੀ, ਸਿਰਫ ਐਡਵਰਟਾਈਜ਼ਮੈਂਟ ਹੈ। ਕਿੱਡੇ ਸ਼ਰਮ ਵਾਲੀ ਗੱਲ ਹੈ ਕਿ ਚਾਰ ਸਾਲ ਨਿਕਲ ਗਏ, ਕੋਈ ਹੱਥ ਰੱਖ ਕੇ, ਉਂਗਲੀ ਰੱਖ ਕੇ ਇਹ ਨਹੀਂ ਕਹਿ ਸਕਦੇ ਕਿ ਅਸੀਂ ਆਹ ਸੜਕ ਬਣਾਈ ਹੈ। ਸਾਡੇ ਸਮਾਣੇ ਦੇ ਵਿੱਚ ਲੋਕਾਂ ਦੇ ਇੰਨੇ ਐਕਸੀਡੈਂਟ ਹੁੰਦੇ ਨੇ। ਆ ਸਾਡੀ ਸਮਾਣਾ ਪਟਿਆਲਾ ਰੋਡ ਹੈ ਜਿਹੜੀ, ਇਹ ਕਿੰਨੀ ਵਾਰ ਇਹਦੀ ਗੁਹਾਰ ਲੱਗੀ। ਡਾਕਟਰ ਧਰਮਵੀਰ ਗਾਂਧੀ ਜੀ ਇਹਦਾ ਮੁੱਦਾ ਪਾਰਲੀਮੈਂਟ 'ਚ ਵੀ ਉਠਾ ਚੁੱਕੇ, ਗਡਕਰੀ ਜੀ ਨੂੰ ਮਿਲ ਚੁੱਕੇ। ਗਡਕਰੀ ਜੀ ਨੇ ਕਿਹਾ ਕਿ ਪੰਜਾਬ ਸਰਕਾਰ ਤੋਂ ਲਿਖਾ ਕੇ ਦੇ ਦਿਓ, ਅਸੀਂ ਸੜਕ ਬਣਵਾ ਦਿੰਦੇ ਹਾਂ। ਉਹ ਵੀ ਪੰਜਾਬ ਸਰਕਾਰ ਕਰਨ ਨੂੰ ਤਿਆਰ ਨਹੀਂ ਹੈ, ਨਾ ਆਪ ਬਣਾਉਂਦੀ ਹੈ, ਨਾ ਸੈਂਟਰ ਨੂੰ ਬਣਾਉਣ ਦਿੰਦੀ ਹੈ। ਹੁਣ ਇਹ ਮੇਨ ਰੋਡ ਹੈ ਜਿਹੜੀ ਤਹਿਸੀਲ ਨੂੰ ਜਾ ਰਹੀ ਹੈ।
ਇਹਦੇ ਵਿੱਚ ਇੰਨੇ ਕੋਈ ਖੱਡੇ ਨੇ ਨਾ, ਬੰਦਾ ਉੱਥੋਂ ਤੱਕ ਅੱਧੇ ਪੌਣੇ ਘੰਟੇ 'ਚ ਪਹੁੰਚਦਾ ਹੈ।
ਹੂੰ
ਦੂਜ ਇੱਕ ਤਾਂ ਇਹ ਸੜਕਾਂ ਟੁੱਟੀਆਂ ਹੋ ਗਈਆਂ, ਦੂਜਾ ਟ੍ਰੈਫਿਕ ਦਾ ਇੰਨਾ ਬੁਰਾ ਹਾਲ ਹੈ, ਕੋਈ ਟ੍ਰੈਫਿਕ ਵੱਲ ਧਿਆਨ ਨਹੀਂ ਹੈ ਵੀ ਕਿਸੇ ਪਾਸੇ ਕਿਸੇ ਨੂੰ ਕੋਈ ਗੱਡੀਆਂ ਰੋਕਣ ਤੋਂ ਰੋਕਿਆ ਜਾਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਵਿਵਸਥਾ ਕੀਤੀ ਜਾਵੇ, ਕੁਝ ਨਹੀਂ ਕੀਤਾ ਜਾ ਰਿਹਾ। ਸ਼ਹਿਰ ਦੇ ਵਿੱਚੋਂ ਤਿੰਨ ਚਾਰ ਘੰਟਿਆਂ ਤੋਂ ਪਹਿਲਾਂ ਬੰਦਾ ਨਿਕਲ ਨਹੀਂ ਸਕਦਾ।
ਜਿਹੜੇ ਵਿਧਾਇਕ ਨੇ ਚੇਤਨ ਸਿੰਘ ਜੋੜਾਮਾਜਰਾ, ਅੱਜ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਤਿੰਨ ਕਰੋੜ ਬਾਈ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਅੱਜ ਸ਼ਹਿਰ ਦੇ ਵਿੱਚ ਆ ਚੁੱਕੀ ਹੈ, ਕੀ ਕਹੋਗੇ?
ਇਹ ਤਾਂ ਮੈਂ ਪਹਿਲਾਂ ਬੱਸ ਸਟੈਂਡ ਦੀ ਵੀ ਸੁਣੀ ਸੀ, ਜਦੋਂ ਦੀ ਸਰਕਾਰ ਬਣੀ ਹੈ ਬੱਸ ਸਟੈਂਡ ਦੇ ਪੈਸੇ ਆਏ ਹੋਏ ਸੀ ਕਾਂਗਰਸ ਸਰਕਾਰ ਵੱਲੋਂ, ਪਰ ਉਹ ਅੱਜ ਤੱਕ ਹੋਇਆ ਕੁਛ? ਬੱਸ ਸਟੈਂਡ ਦਾ ਹਾਲ ਦੇਖ ਲਓ। ਇਹ ਗੱਲਾਂ ਕਹਿਣ ਦੀਆਂ ਨੇ, ਬਣ ਗਏ ਜੀ ਆਹ ਹਜ਼ਾਰ ਹਜ਼ਾਰ ਰੁਪਈਆ ਕਹਿੰਦੇ ਨੂੰ ਹਰ ਸਾਲ ਤੇ ਇਹੀ ਤੋਹਫਾ ਦੇ ਦਿੰਦੇ ਨੇ ਵੀ ਇਸ ਬਜਟ ਦੇ ਵਿੱਚ ਪੈਸੇ ਆਉਣਗੇ, ਉਹ ਨਹੀਂ ਆਏ। ਇਹ ਹੁਣ ਸਾਰੀਆਂ ਸੜਕਾਂ ਬਣ ਜਾਣਗੀਆਂ, ਸਾਰੀਆਂ ਸੜਕਾਂ ਵਾਸਤੇ ਹੋ ਗਿਆ, ਬਿਜਲੀ ਬੋਰਡ ਦੀਆਂ ਲਾਈਨਾਂ ਚੇਂਜ ਹੋ ਜਾਣਗੀਆਂ, ਉਜਵਲ ਉਹ ਬਣੂਗਾ ਬਿਜਲੀ ਬੋਰਡ ਦਾ। ਇਹ ਸਾਰਾ ਕੁਝ ਜਿਹੜਾ ਹੈਗਾ ਨਾ, ਇਹ ਸਿਰਫ ਡਰਾਮੇਬਾਜ਼ੀ ਨੌਟੰਕੀ ਹੈ। ਜਦੋਂ ਹੋਊਗਾ ਉਦੋਂ ਦੇਖਾਂਗੇ। ਹੁਣ ਇਸ ਤੋਂ ਬਾਅਦ ਕਦ ਕਰਨਗੇ? ਅੱਠ ਮਹੀਨੇ ਸਰਕਾਰ ਦੇ ਰਹਿ ਗਏ। ਉਹਨਾਂ ਥ੍ਰੀ ਵੀਲਰਾਂ ਨੂੰ ਤਕਲੀਫ ਆਉਂਦੀ ਹੈ, ਉਹਨਾਂ ਤੋਂ ਬੱਚੇ ਵੀ ਕਈ ਵਾਰੀ ਡਿੱਗ ਜਾਂਦੇ ਨੇ, ਏਡੇ ਤਕੜੇ ਖੱਡੇ ਨੇ, ਜੰਪ ਖਾ ਕੇ ਥ੍ਰੀ ਵੀਲਰ ਪੱਟ ਜਾਂਦੇ ਨੇ ਛੋਟੇ ਜਿਹੜੇ ਹੈਗੇ।
ਕਹਿਣ ਦਾ ਭਾਵ ਜਿਹੜੀ ਤਿੰਨ ਕਰੋੜ ਬਾਈ ਲੱਖ ਰੁਪਏ ਦੀ ਗੱਲਾਂ ਸਿਰਫ ਸਿਆਸਤ ਕੀਤੀ ਜਾ ਰਹੀ ਹੈ।
ਹਾਂ, ਉਹ ਸਿਆਸਤ ਹੈ, ਲੋਕਾਂ ਨੂੰ ਬੇਵਕੂਫ ਬਣਾਇਆ ਜਾ ਰਿਹਾ ਹੈ। ਜਦੋਂ ਜ਼ਮੀਨੀ ਤੌਰ ਤੇ ਹਕੀਕਤ ਤੌਰ ਤੇ ਆ ਕੇ ਲੱਗੂਗੀ, ਇਕੱਲੇ ਸ਼ਹਿਰਾਂ ਦੀਆਂ ਨਹੀਂ, ਪਿੰਡਾਂ ਦੇ ਵਿੱਚ ਵੀ ਕੋਈ ਸੜਕ ਨਹੀਂ ਬਣੀ ਅਜੇ ਤੱਕ, ਉਵੇਂ ਜਿਵੇਂ ਟੁੱਟੀਆਂ ਪਈਆਂ ਨੇ। ਮੰਡੀ ਬੋਰਡ ਵੱਲੋਂ ਕੋਈ ਪੈਸਾ ਨਹੀਂ ਲੱਗ ਰਿਹਾ। ਇਹ ਸਭ ਡਰਾਮੇਬਾਜ਼ੀ ਹੋ ਰਹੀ ਹੈ।
ਠੀਕ।